ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਬਾਈ ਸੋਨੂ ਕੋਲੇ ਪਹੁੰਚੇ ਆ। ਅੱਜ ਆਪਾਂ ਪੰਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਨਗ, ਇੱਕ ਸਾਹੀਵਾਲ, ਤਿੰਨ ਜਰਸੀ ਤੇ ਇੱਕ ਐਚ ਐਫ ਕ੍ਰਾਸ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ, ਇੱਕ ਸੂਈ ਸਵਾਈ ਆ, ਦੂਜੀਆਂ ਗੱਭਣਾ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਵੀਰੇ ਸੋਨੂ।
ਸਤਿ ਸ੍ਰੀ ਅਕਾਲ ਬੂਟੇ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ ਵੀਰੇ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਬਈ ਹੈਗਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਪਿੰਡ ਜੀ?
ਪਿੰਡ ਹਿੰਮਤਪੁਰਾ ਬਈ, ਜ਼ਿਲ੍ਹਾ ਮੋਗਾ ਦੇ ਤਹਿਸੀਲ ਨਿਹਾਲ।
ਓਕੇ ਜੀ। ਤੇ ਅੱਜ ਕਿੰਨੇ ਨਗ ਦਿਖਾ ਰਹੇ ਆ ਫਿਰ?
ਅੱਜ ਆਪਣੇ ਕੋਲ ਦੋ ਬਣ ਤਾਂ ਬੈਗੀਆਂ ਵੀ ਹੁਣੀ, ਅੱਜ ਆਪਣੇ ਕੋਲ ਪੰਜ ਆ ਗਈਆਂ ਹੁਣ ਇਸ ਟਾਈਮ।
ਠੀਕ ਹੈ, ਪੰਜ। ਓਕੇ।
ਇਹਦੇ ਚ ਪਲੂਣ ਜਰਸੀਆਂ ਸਾਰੀਆਂ ਤੇ ਇੱਕ ਦੂਜੇ ਸੇ ਸੁੰਦੀ ਆ, ਇੱਕ ਖੀਰੀ ਆ, ਦੋ ਦੋਂਦੀਆਂ ਦੋਂਦੀਆਂ, ਇੱਕ ਚਾਰ।
ਜਰਸੀ। ਹੂੰ ਤੇ ਪਹਿਲੇ ਨੰਬਰ ਵਾਲੀ ਜਿਹੜੀ ਆਪਾਂ ਦੇਖੀ ਜਾਂਦੇ ਆ, ਕੀ ਆ ਗਿਆ ਇਹਦੇ ਮਗਰ ਵੀਰੇ?
ਇਹ ਬੱਚਾ ਵੀਰੇ ਅੱਜ ਦੂਜਾ ਤੀਜਾ ਦਿਨ ਹੋ ਗਿਆ ਇਹਨੂੰ ਸੂਈ ਨੂੰ ਬੂਟੇ, ਹੁਣ ਬਾਰਾਂ ਤੇਰਾਂ ਕਿਲੋ ਬੋਲਾ ਤਿਆਰ ਹੋਊ ਦੋਨਾਂ ਟਾਈਮਾਂ ਦਾ।
ਅੱਛਾ, ਬੱ ਕਿੰਨਾ ਕੁ ਦੁੱਧ ਦੇ ਦੂਗੀ ਵੀਰੇ?
ਦੁੱਧ ਦੇ ਦੂ ਵੀਰੇ ਪੰਦਰਾਂ ਸੋਲਾਂ ਕਿਲੋ ਖੁੱਲਾ ਮੌਜ ਨਾਲ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਤੀਜਾ ਦਿਨ ਹੋ ਗਿਆ ਅੱਜ ਬਈ, ਜੇਰ ਦੀ ਵੀਡੀਓ ਬਣਾਈ ਹੋਈ।
ਜੇਰ ਜੂਰ ਕੰਪਲੀਟ? ਕਿੰਨਾ ਬੋਲਾ ਰੈਡੀ ਆ?
ਹੁਣ ਬਾਰਾਂ ਕਿਲੋ ਖੁੱਲਾ ਦੋਨਾਂ ਟਾਈਮਾਂ ਦਾ ਦੁੱਧ ਦੇ ਦੂ ਪੰਦਰਾਂ ਸੋਲਾਂ ਕਿਲੋ ਖੁੱਲਾ ਮੌਜ ਨਾਲ।
ਕਿੰਨਾ ਦੇ ਦੂਗੀ? ਖੋਲ ਨੂੰ ਤੋੜ ਤਾਰ ਕੇ ਦਿਖਾਈਏ।
ਬਾਕੀ ਇੱਧਰਲੀ ਪੰਜਾਬ ਵਾਲੀ ਜਰਸੀ ਆ।
ਨਹੀਂ ਨਹੀਂ, ਸਮੀ ਪਲੀ ਵੀ ਆ, ਚੰਗੀ ਆ। ਬਾਕੀ ਇਹ ਥਣ ਸਪੇਸ ਤੇ ਲੱਗੇ ਵੇ ਹਨਾ।
ਹਾਂਜੀ ਵੀਰੇ।
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਬਾਰਾਂ ਵਜੇ ਦਾ, ਛੇ ਘੰਟੇ ਵੀਡੀਓ ਚਵਾਈ ਦੇ ਵਿੱਚ ਬਾਕੀ ਆ, ਉਸ ਹਿਸਾਬ ਨਾਲ ਜੱਜ ਕਰ ਲਿਓ।
ਹਾਂ ਹਾਂ, ਤੜਕੇ ਵੀ ਐ ਬੂਟੇ ਵੀ ਸਾਢੇ ਸੱਤ ਵਜੇ ਚੋਈਆਂ।
ਤੇ ਵਜਨ ਵੁਜਨ ਪੂਰਾ ਹਨਾ, ਵਜਨ ਵਜੂਦ ਵਾਲੀ, ਬੱਚੇ ਦਾ ਬਹੁਤ ਜ਼ਿਆਦਾ ਕਰਦੀ ਆ।
ਹਾਂਜੀ ਹਾਂਜੀ ਵੀਰੇ, ਬਾਕੀ ਫੇਸ ਫੂਸ ਬਹੁਤ ਚੰਗਾ।
ਦੇਖੋ ਫੇਸ ਕਰੋ ਚੈੱਕ ਹਨਾ।
ਹਾਂਜੀ ਹਾਂਜੀ
ਤੇ ਗਰਮੀ ਨੇ ਮੰਨਣੀ ਕੀ ਹੈ, ਛੇ ਪੰਜ ਜ਼ੀਰੋ ਤੋਂ ਪਲੱਸ ਫੈਟ ਵਾਲੀ ਆ ਹਨਾ ਇਹ, ਜਮਾ ਅਸਲ ਜਰਸੀ ਤੇ
ਹਾਂਜੀ ਹਾਂਜੀ ਵੀਰੇ। ਚਵਾਈ ਚੂਈ ਪੂਰੀ ਚੰਗੀ ਆ, ਪੂਰੀ ਸੀਲ ਠੰਡੀ ਆ, ਕੋਈ ਲੱਤ ਛੱਡ ਨੂੰ।
ਵਜਨ ਵਜੂਦ ਫੁੱਲ ਹਨਾ।
ਬਾਕੀ ਕਦਰ ਕੱਦ ਕੁੱਦ ਬਹੁਤ ਆ ਵੀ ਬੂਟਿਆਂ ਦਿਖਾ ਦੇ ਥਾਂ ਹੋਣਾ ਨੇੜ ਤੋਂ ਫਿਰ ਫਿਕਸ ਜਿਹਾ ਹਵਾਨਾ ਲੈ ਜਿਵੇਂ ਮਰਜ਼ੀ ਲੈ ਧਾਰਾ ਮਾਰ ਦਿੰਦੇ ਆ ਬਈ, ਕੋਈ ਗੱਲ ਨਹੀਂ, ਬੱਚਾ ਲਾਉਣ ਦੀ ਵੀ ਲੋੜ।
ਓਕੇ ਜੀ, ਆ ਦੇਖੋ। ਹੂੰ ਠੀਕ ਹੈ ਵੀਰੇ, ਧਾਰਾਂ ਦਿਖਾਵਾਂਗੇ ਫਿਰ। ਓਕੇ ਜੀ। ਕਰਮ ਵਾਲੀ ਸੀਲ ਸਾਊ ਬਹੁਤ ਆ ਹਨਾ ਵੀਰੇ।
ਹਾਂਜੀ ਹਾਂਜੀ ਵੀਰੇ, ਚਾਹੀ ਐਂ ਚਲੋ ਤਾਂ ਬੱਚਾ ਲਾਉਣ ਦੀ ਨਹੀਂ ਲੋੜ ਵੀ ਲੈ ਵੀ।
ਹਾਂ ਆਹ ਦੇਖੋ ਜੀ, ਤੇ ਦੁੱਧ ਚਿੱਟਾ ਹਨਾ, ਤੇ ਬਾਕੀ ਦਾ ਹਜੇ ਤਾਂ ਬੌਲਾ ਹੀ ਆ।
ਹਾਂਜੀ ਹਾਂਜੀ ਵੀਰੇ, ਲੈ ਆ ਮਗਰਲੇ ਚੈੱਕ ਕਰ ਲਓ, ਕੋਈ ਭੂਰ ਸ਼ਰਲਾ ਨਹੀਂ ਲੈ ਵੀ।
ਹੂੰ ਓਕੇ ਵੀਰੇ। ਤੇ ਡਿਮਾਂਡ ਫਿਰ ਤੁਹਾਨੂੰ ਇਹਦੀ ਜਾਇਜ਼ ਜੀ?
ਇਹਦੀ ਫੋਨ ਤੇ ਹੀ ਕਰ ਲਾਂਗੇ, ਸਾਰੀਆਂ ਗਾਈਆਂ ਦੀ ਹੋਊ ਜਾਇਜ਼ ਹੀ, ਫੋਨ ਤੇ ਹੀ ਕਰ ਲਾਂਗੇ ਜਾਇਜ਼ ਹੀ ਹੋਊ।
ਬਸ ਜਾਇਜ਼ ਹੋ ਜਮਾ, ਕਿਉਂਕਿ ਕੋਈ ਵੇਚਣ ਬੁਚਣ ਵਾਲਾ ਲੈ ਜਾਂਦਾ ਨਾ।
ਹਾਂ ਹਾਂ ਵੀਰੇ,
ਤੇ ਤੁਹਾਨੂੰ ਹੈ ਤੋਹਫਾ ਹੀ ਆ ਨਾ ਜਮਾ, ਜਿਹਨੂੰ ਕਹਿੰਦੇ ਆ ਪੰਜਾਬ ਵਾਲੇ।
ਹਾਂ ਬਾਈ ਪੂਰੀ ਵਧੀਆ ਆ। ਆਰਡਰ ਦੇਖ ਲੈ ਬਾਈ, ਕਿਸੇ ਵੀ ਗਾਂ ਦਾ ਕੋਈ ਟੁੱਟਮਾ ਹਵਾਨਾ ਨਹੀਂ, ਸਾਰੇ ਉੱਤੇ ਆ ਖੁੱਚਾਂ ਦਾ ਹਵਾਨੇ।
ਹੂੰ ਫਿਕਸ ਹਵਾਨੇ ਦੀ ਹੈ।
ਹਾਂ ਵੀਰੇ,
ਤੇ ਬਾਕੀ ਦਾ ਹਜੇ ਛੇ ਘੰਟਿਆਂ 'ਚ ਤਾਂ ਇਹਨੇ ਜਮਾ ਪੱਟੇ ਲਾ ਦੇਣੇ ਆ।
ਬਹੁਤ ਚੰਗੀ ਵਹਿੜ ਆ ਬਈ। ਬਾਕੀ ਕੱਦ ਵਜਨ ਰੀਜਨਲ ਜਰਸੀ ਇੱਧਰਲੀ ਪੰਜਾਬ ਵਾਲੀ ਯਾਰ, ਕੋਈ ਹਿਮਾਚਲ ਨਹੀਂ ਕਹਿ ਸਕਦਾ।
ਹੂੰ ਹੈਗੀ ਆ, ਹੈਗੀ ਆ ਵੀਰੇ। ਤੇ ਰੇਟ ਤਾਂ ਜਾਇਜ਼ ਹੋਊ ਨਾ।
ਹਾਂ ਜਾਇਜ਼ ਹੀ ਹੋਵੇ।
ਤੇ ਥਣ ਤੁਹਾਨੂੰ ਦੇਖ ਨਾ ਕੱਢੇ, ਆਹ ਦੇਖ ਇੱਧਰ ਦੀ ਵੀ ਦਿਖਾ ਦਈਏ।
ਥਣ ਬਹੁਤ ਸੋਹਣਾ ਬਾਈ, ਹਾਂ ਦੇਖ ਹੁਣ ਥਣ ਕੱਢਿਆ ਹੀ ਬੈਠ ਲੈ, ਨੇੜ ਤੋਂ ਲੇਵਾ ਦਿਖਾ ਦੇ, ਬਹੁਤ ਸੋਹਣਾ ਗੋਲ ਲੇਵੇ ਦੀ ਵਹਿੜ ਆ ਬਾਈ।
ਆਹ ਦੇਖੋ ਜੀ, ਚਾਰੇ ਥਣ ਨਿਖਣ। ਆਹ ਦੇਖੋ ਜੀ, ਕਰੋ ਲੇਵਾ ਨੇੜ ਤੋਂ ਚੈੱਕ। ਓਕੇ ਜੀ। ਤੇ ਤੁਹਾਨੂੰ ਦੁੱਧ ਇਹਨੇ ਦੇ ਦੇਣਾ ਪੰਦਰਾਂ ਸੋਲਾਂ ਕਿਲੋ ਹਨਾ।
ਮੌਜ ਨਾਲ ਮੌਜ ਨਾਲ ਬਾਈ, ਪੰਦਰਾਂ ਸੋਲਾਂ ਕਿਲੋ ਤੋਂ ਕੋਈ ਵੱਧ ਨਹੀਂ ਯਾਰ।
ਠੀਕ ਆ ਵੀਰੇ। ਤੇ ਹੁਣ ਦੋ ਨੰਬਰ ਦੀ ਗੱਲ ਕਰ ਲਈਏ, ਇਹ ਵੀ ਜਰਸੀ ਆ ਗਈ, ਕਾਫੀ ਕਲਰ।
ਇਹ ਵੀ ਜਰਸੀ ਹੈ, ਫਾਰਮ ਚ ਲਈ ਵੇ ਬਾਈ ਆਪਣੀ, ਕਾਫੀ ਕਲਰ। ਇਹ ਹੈਗੀ ਆ ਪੰਜਾਹ ਜ਼ੀਰੋ ਬਾਹਠ ਦੀ ਖੁਦਾ, ਲੈਮਨ ਹੈਡ ਤੋਂ ਅੱਗੇ ਗੱਭਣਾ ਬਈ।
ਹੂੰ ਠੀਕ ਆ ਵੀਰੇ। ਤੇ ਕਿ
ਇਹਦੇ ਦਿਨ ਪਏ ਹਜੇ ਤੇਰਾਂ ਚੌਦਾਂ ਬਈ, ਮੂੰਹੋਂ ਚਾਰ ਦੰਦ ਰੀਜਨਲ।
ਮੂੰਹੋਂ ਕਿਵੇਂ ਆ? ਖੋਲੋ ਇਹਨੂੰ, ਤੋਰਾ ਤਾਰਾ ਕਰਾਈ ਚੈੱਕ। ਤੇ ਪੱਟਣ ਲੱਗ ਗਈ ਹਨਾ ਗੱਦਾ, ਹੁਣ ਅਸਲ ਤਾਂ ਪੱਟਣ ਲੱਗੀ ਆ।
ਹਾਂ ਬਈ, ਹਾਂਜੀ ਹਾਂਜੀ।
ਹੂੰ ਦੇਖੋ।
ਆ ਬਾਕੀ ਫੇਸ ਫੂਸ ਚੈੱਕ ਕਰਾ ਦੇ ਲੈ, ਬਾਕੀ ਵਜਨ ਵਜਨ ਕਰੋ ਲੇਖੇ ਮੁੱਕੇ ਪਏ, ਬਾਕੀ ਹਾਈਟ ਫੁੱਲ ਆ।
ਓਕੇ ਜੀ। ਹੂੰ ਬਹੁਤ ਜ਼ਿਆਦਾ ਵਜਨ। ਹੂੰ ਬਾਲ ਢਿੱਲਾਂ ਫੁੱਲ ਹਨਾ।
ਹਾਂਜੀ ਵੀਰੇ, ਆ ਫੇਸ ਦਿਖਾ ਦੀ ਲੈ।
ਓਕੇ ਜੀ, ਓਕੇ ਵੀਰੇ, ਓਕੇ।
ਆ ਕਰੋ ਜੀ ਚੈੱਕ। ਤੇ ਤੋਹਫਾ ਹੀ ਆ ਹਨਾ ਤੁਹਾਨੂੰ, ਜਿਹਨੂੰ ਪੰਜਾਬ ਵਾਲੀ ਕਹਿੰਦੇ।
ਤੋਹਫਾ ਬਈ ਤੋਹਫਾ, ਰੀਜਨਲ ਜਰਸੀ ਆ ਪੰਜਾਬ ਵਾਲੀ ਬਈ।
ਹੂੰ, ਆ ਦੇਖੋ ਜੀ। ਚਲੋ ਲੈ ਚਲੋ ਵੀਰੇ।
ਬਾਕੀ ਬਰੀਡ ਵਾਈਜ਼ ਵੀ
ਤੇ ਥਣ ਥੁਣ ਬਹੁਤ ਕੰਮ ਦਾ ਕੱਢੂ ਜਿਵੇਂ ਪਹਿਲਣਾ ਹਨਾ, ਜਾਤ ਬਰੀਡ ਫੁੱਲ।
ਥਣ ਬਹੁਤ ਕੰਮ ਦਾ ਬਈ।
ਤੇ ਬਾਕੀ ਦੀ ਗੱਲ ਬਾਈ ਨਾਲ ਤੁਸੀਂ ਜ਼ਰੂਰ ਸੰਪਰਕ ਕਰਨਾ। ਤੇ ਤੁਹਾਨੂੰ ਫਿਰ ਇਹਦੇ ਕਿੰਨੇ ਪੈਸੇ ਆ?
ਇਹ ਵੀ ਫੋਨ ਤੇ ਕਰ ਲਾਂਗੇ ਬਈ, ਜੈ ਜੀ ਹੋਊਗੀ।
ਜਾਇਜ਼ ਹੋਊ? ਓਕੇ ਜੀ, ਦੋ ਨੰਬਰ ਆ ਤੋਹਫਾ ਖੀਰੀ।
ਤੋਹਫਾ ਵੀ ਜਮਾ ਸਿਰਾ। ਬਾਕੀ ਹਜੇ ਆ ਲੇਵਾ ਦੇਖ ਲੈ ਬਈ, ਲੈ ਹਵਾ ਨਿਕਲ ਦੁੱਧ ਮੰਨ ਕਰ ਵੀਹ ਤੋਂ ਪਲੱਸ ਕੱਢੂ ਬਈ ਖੁੱਲਾ ਇਹ।
ਹੂੰ, ਓਕੇ ਜੀ। ਬਾਕੀ ਤਾਂ ਤੇਰੇ ਜਾਨਵਰ ਸੀਲ ਠੰਡੇ ਬਹੁਤ ਹੁੰਦੇ ਹਨਾ।
ਹਾਂ ਹਾਂ ਵੀਰੇ, ਲੱਤ ਸਾਲੇ ਤਾਂ ਆਪਾਂ ਗਾਂ ਲੈਂਦੇ ਨਹੀਂ ਬਈ।
ਨਹੀਂ ਵੀਰੇ ਠੀਕ ਹੈ, ਗਾਂ ਕਿਸੇ ਭੈਣ ਭਰਾ ਨੂੰ ਆਪਾਂ ਵੇਚਣੀ ਹੈ ਨਾ।
ਹਾਂ, ਮੁੜ ਕੇ ਫਾਇਦਾ ਕੋਈ ਨਹੀਂ ਬਈ।
ਤੇ ਇਹ ਬੱਚਾ ਕਿਵੇਂ ਆ ਗਿਆ ਵੀਰੇ?
ਔਰ ਇਹ ਬਈ ਖੀਰੀ ਬੱਸੀ ਆ ਜਮਾ, ਦੰਦ ਪੱਟ ਕੇ ਵੀ ਦਿਖਾਵਾਂ ਦੀ ਓਰੀਜਨਲ ਖੀਰੀ।
ਖੀਰੀ ਬੱਚੀ ਜਮਾ ਰੀਜਨਲ ਤੇ
ਦੇਣ ਬਈ ਐਵੇਂ ਦਸ ਨਹੀਂ ਕਹਿਣ ਦਾ ਕੋਈ ਫਾਇਦਾ ਨਹੀਂ, ਬਾਰਾਂ ਤੇਰਾਂ ਦਿਨ ਪਏ ਬੂਟੇ ਦੇ, ਪੰਦਰਾਂ ਮੰਨ ਲਓ ਵੀ ਜਦ ਬਾਰੀ ਬਾਰਾਂ ਤੇਰਾਂ ਦਿਨ ਮੌਜ ਨਾਲ ਪਏ ਖੁੱਲੇ ਸੀ ਠੰਡੀ ਰਾਤ ਕੋਈ ਲੈ ਵੀ ਐਂ ਬਹਿ ਜਾ।
ਪੰਦਰਾਂ ਹੀ ਲੈ ਜੂ। ਤੇ ਥਾਣ ਦੇਖੋ ਲੱਗੇ ਵੇ ਹਨਾ। ਹੂੰ,
ਦੇਖ ਲੇਵਾ, ਇਹਦਾ ਵੀ ਲੇਵਾ ਬਹੁਤ ਸੋਹਣਾ, ਥਣ ਬਹੁਤ ਚੰਗਾ।
ਤੇ ਕਿੰਨੇ ਦਿਨ ਕੱਟ ਜੂਗੀ?
ਬਾਕੀ ਫੇਸ ਫੂਸ ਦਿਖਾ ਦੇ। ਦਿਨ ਵੀਰੇ ਇਹ ਲੈ ਜੂ ਬਾਰਾਂ ਤੇਰਾਂ ਦਿਨ ਬੂਟੇ ਮੰਨ ਕੇ ਚੱਲ ਵੀ।
ਠੀਕ ਆ, ਚਲੋ ਓਕੇ।
ਫੇਸ ਦੇਖ ਕੇ ਨਾ ਸੋਹਣਾ, ਨਿੱਕੀ ਜੀ ਬੁੱਥੀ ਆ, ਨਿੱਕਾ ਨਿੱਕਾ ਕੰਨ ਗੋਲ ਜਿਹਾ ਆ, ਬੋਦੀ ਬਾਦੀ ਦੇਖ ਬਈ।
ਆ ਦੇਖੋ ਜੀ। ਹੂੰ, ਤੇ ਬਾਕੀ ਦਾ ਹੁਣ ਹੁੰਦੇ ਓਕੇ ਆ ਜਾਓ, ਲੈ ਚਲੋ।
ਬਾਕੀ ਕੱਦ ਵੀ ਬਹੁਤ ਵਧੀਆ।
ਨਹੀਂ ਜਰਸੀ ਦੇ ਹਿਸਾਬ ਨਾਲ ਠੀਕ ਆ ਜੀ।
ਹਾਂ, ਜਿੱਦਾਂ ਜਰਸੀ ਦਾ ਕੱਦ ਹੁੰਦਾ ਵੀ ਉਹਦਾ ਹੈਗਾ,
ਤੇ ਬਾਕੀ ਥਣ ਥੁਣ ਕਰਮ ਵਾਲੀ ਨੇ ਬਹੁਤ ਸੋਹਣਾ ਕੱਢਿਆ ਹਨਾ।
ਬਹੁਤ ਜ਼ਿਆਦਾ ਚੰਗਾ ਥਣ ਕੱਢਿਆ ਬਈ।
ਹੂੰ
ਦਸਾਂ ਬਾਰਾਂ ਦਿਨਾਂ ਤਾਂ ਬਾਹਲੀ ਸੋਹਣੀ ਲੱਗਣ ਲੱਗ ਗਈ ਬਈ।
ਹੂੰ ਓਕੇ ਆ ਜਮਾ। ਇਹ ਛੋਟੀਆਂ ਹੁੰਦੀਆਂ ਤੇ ਦੁੱਧ ਵੀ ਦਿੰਦੇ, ਬਾਕੀ ਖੀਰੀ ਆ ਨਾ।
ਖੀਰੀ ਬਈ, ਆ ਦੰਦ ਵੀ ਪੱਟ ਕੇ ਦਿਖਾ ਦੇਣੇ ਬੱਚੇ ਖਣੀ, ਅਗਲਾ ਜਾਣ ਕੇ ਕਹਿੰਦਾ
ਓਕੇ ਜੀ। ਹਾਂ ਵੀਰੇ, ਰੀਜਨਲ ਖੀਰੀ ਜਮਾ।
ਜਮਾ ਕੱਚੀ ਖੀਰੀ ਹੈ ਬਈ, ਇਹਦਾ ਦੁੱਧ ਦੰਦ ਬੱਚਾ
ਹੂੰ, ਜੇ ਆਪਾਂ ਨੂੰ ਦਿਸ ਜੇ ਜੀ ਦੰਦ, ਆਪਾਂ ਫੇਰ ਹੀ ਕਹਿਣਾਗਾ ਵੀ ਖੀਰੀ ਆ, ਠੀਕ ਆ। ਦਿਸ ਗਏ ਆਪਾਂ ਨੂੰ, ਤੁਹਾਨੂੰ ਭਾਉਂਦੀ ਨਾ ਦਿਸੇ ਹੁਣ। ਆ ਦੇਖੋ ਜੀ, ਬੱਚਾ ਬਹੁਤ ਪਿਆਰਾ ਤੁਹਾਨੂੰ ਇਹ।
ਬਹੁਤ ਜ਼ਿਆਦਾ ਬੱਚਾ ਬਈ। ਇਹ ਨੇ ਬੱਸੀ ਬੱਸੀ ਦੇ ਦੀ ਦੋ ਬਣ ਜਾਣਗੀਆਂ।
ਠੀਕ ਆ। ਤੇ ਫਿਰ ਕਿੰਨਾ ਕੁ ਦੁੱਧ ਕੱਢ ਦੂਗੀ ਐਤਕੀ ਇਹ?
ਦੁੱਧ ਬਾਈ ਦੇਊਗੀ ਇਹ ਖੁੱਲਾ, ਮੌਜ ਨਾਲ ਸੇਵਾ ਕਰੀ ਤੋਂ ਚੌਦਾਂ ਪੰਦਰਾਂ ਕਿਲੋ ਖੁੱਲਾ ਦੇਊਗੀ ਇਹ।
ਤੇ ਪੈਸੇ ਫਿਰ ਹਜੇ ਤਾਂ ਤਿਆਰੀ ਕਰਨ ਖਾਣੀ ਕਿੱਥੇ ਜਾ ਬਣਨੀ ਗੱਲ।
ਆਪਦਾ ਭਾਂਡਾ ਬਣਾਉਣਾ ਬਈ ਇਹਦੇ ਢਿੱਲ ਢੁੱਲ ਬਹੁਤ, ਇਹਦਾ ਕੋਈ ਪਤਾ ਨਹੀਂ, ਪਲੂਣ ਦਾ ਤਾਂ ਕੋਈ ਮੂੰਹ ਸਰਾਣਾ ਨਹੀਂ ਹੁੰਦਾ ਬਈ।
ਬਾਕੀ ਥੋੜੀ ਜਿਹੀ ਐਰ ਸ਼ਹਿਰ ਨਾਲ ਟੱਚ ਹੈਗੀ ਹੈ ਨਾ ਇਹ।
ਹਾਂ, ਇਹ ਸ਼ਹਿਰ ਚ ਕਹਿ ਸਕਦੇ ਆ ਵੀਰੇ। ਹਾਂ, ਇਹਦਾ ਛੋਟਾ ਜੀ ਭਾਊ ਕਰਾਂਗੇ ਫੋਨ।
ਹਾਂ, ਤੇ ਫਿਰ ਕਿੰਨੇ ਕੁ ਪੈਸੇ ਆ ਇਹਦੇ? ਇੱਥੇ ਤੇ ਹੁਣ ਤਿੰਨ ਚਾਰ ਨੰਬਰ ਵੀਰੇ, ਸਾਹੀਵਾਲ ਬੜੀ ਹੈ ਨਾ, ਗੋਲ ਮਟੋਲ।
ਇਹ ਸਾਹੀਵਾਲ ਬਈ, ਪਲੂਣ ਹੀ ਹੈ ਸੁੰਦੀ ਆ, ਪੂਰੀ ਠੰਡੀ ਸੀਲ ਆ ਵੀਰੇ। ਲੈ ਜਦੋਂ ਮਰਜ਼ੀ ਕੋਈ ਬਾਈ ਥੋੜੀ ਜਿਹੀ ਭਲੂਣ ਕਰ ਲਾ ਕੇ ਹੁਣ।
ਹੂੰ, ਖੋਲੋ ਇਹਨੂੰ ਵੀ, ਤੋਰਾ ਤਾਰਾ ਕਰਾ ਕੇ ਚੈੱਕ।
ਬਾਕੀ ਥਣ ਥੁਣ ਚੈੱਕ ਕਰਾ ਦੇ, ਥਣ ਬਹੁਤ।
ਬਾਕੀ ਤਾਂ ਇਹ ਕਲਰ ਦੀ ਤੁਹਾਨੂੰ ਮੰਗ ਬਹੁਤ ਆ ਹਨਾ।
ਹਾਂਜੀ ਹਾਂਜੀ ਵੀਰੇ।
ਤੇ ਦੁੱਧ ਇਹਨੇ ਪਾਉਣਾ ਫੈਟ ਵਾਲਾ, ਪਾਊ ਤਾਂ ਤੇਰਾਂ ਚੌਦਾਂ ਕਿਲੋ ਹੀ।
ਹਾਂ ਬਈ, ਤੇਰਾਂ ਚੌਦਾਂ ਕਿਲੋ ਚਾਹੇ ਕੋਈ ਬਾਰਾਂ ਮੰਗ ਲੈ ਬਈ ਯਾਰ।
ਹੂੰ, ਜਿੰਨੀ ਕਿ ਮੈਨੂੰ ਸਮਝ ਆਉਣੀ। ਓਕੇ, ਤੇ ਪਾਊ ਫੈਟ ਵਾਲਾ, ਜਿਹਨੇ ਘਰ ਦੁੱਧ ਪੀਣ ਨੂੰ ਲੈਣੀ ਉਹਦੇ ਵਾਸਤੇ ਆ ਇਹ।
ਬਹੁਤ ਚੰਗੀ ਆ ਬੂਟੇ। ਹੁਣ ਜਿਵੇਂ ਮੂਹਰੇ ਗਰਮੀ ਆ ਗਈ, ਇਹੀ ਚੱਲਣਗੇ ਬਈ।
ਇਹ ਦੰਦਾਂ 'ਚ ਕਿਵੇਂ ਫਿਰ ਉਹਨੂੰ?
ਇਹ ਦੰਦਾਂ ਚ ਵੀਰੇ ਚਾਰ ਦੰਦ
ਹੂੰ, ਓਕੇ। ਤੇ ਬਾਕੀ ਦਾ ਸਮੇਂ ਦੇ ਹਿਸਾਬ ਨਾਲ ਸਾਰਾ ਕੁਝ ਬਦਲਣਾ ਪੈਂਦਾ ਹਨਾ, ਵਪਾਰ ਵੀ ਸਮੇਂ ਦੇ ਹਿਸਾਬ ਨਾਲ।
ਸਾਰਾ ਕੁਝ ਬਈ। ਹੁਣ ਵੱਡੀ ਬੈਠ ਨਹੀਂ ਚੱਲਦੀ, ਹੁਣ ਗਰਮੀ ਆ ਗਈ, ਲੈ ਪੂਰੀ ਸੀਟ ਠੰਡੀ ਆ ਬਈ, ਕੋਈ ਲੱਤ ਛੱਡ ਵਾਲਾ ਕੰਮ ਨਹੀਂ।
ਗਰਮੀ ਆ ਗਈ।
ਲੈ ਜਿੱਧਰ ਦੀ ਮਰਜ਼ੀ ਬਹਿ ਜਾ ਬਈ, ਲੈ
ਬਾਕੀ ਦਾ ਸਾਰੇ ਤਰ੍ਹਾਂ ਦਾ ਹੂੰ ਸਾਰੇ ਤਰ੍ਹਾਂ ਦਾ ਆਪਣੇ ਕੋਲ ਗਾਹਕ ਹੁੰਦਾ, ਹਰੇਕ ਨੂੰ ਹਰੇਕ ਪਸ਼ੂ ਲਿਆ ਕੇ ਦੇਣਾ ਹਨਾ।
ਦੇਖ ਲਿਆ ਕੇ ਦੇਣਾ। ਬਾਕੀ ਥਣ ਥੁਣ ਬਹੁਤ ਚੰਗਾ ਬੂਟੇ,
ਤੇ ਊਂ ਨਾ ਸਮੀ ਬਲੀ ਵੀ ਬਹੁਤ ਆ ਹਨਾ।
ਬਹੁਤ ਜ਼ਿਆਦਾ ਸਾਰੀ ਸੇਵਾ ਕਰੀ ਹੈ ਬਈ।
ਤੇ ਦੰਦਾਂ 'ਚ ਕਿਵੇਂ ਵੀਰੇ?
ਚਾਰ ਦੰਦ ਬਈ।
ਚਾਰ ਦੰਦ। ਓਕੇ ਜੀ, ਓਕੇ। ਤੇ ਸੋਨੂੰ ਇਹਦੀ ਕੀ ਡਿਮਾਂਡ ਆ ਗਈ ਵੀਰੇ?
ਇਹਦੀ ਵੀ ਫੋਨ ਤੇ ਕਰ ਲਾਂਗੇ, ਛੋਟਾ ਜਿਹਾ ਭਾਈ ਇਹਦਾ
ਤੇ ਦਿਨ ਕਿੰਨੇ ਕੱਟ ਜੂਗੀ?
ਹੈ ਲੈ ਜੂ ਬੂਟੇ ਸੱਤ ਅੱਠ ਦਿਨ ਹਜੇ।
ਓਕੇ, ਬੰਨੋ ਇਹਨੂੰ। ਤੇ ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਐਚ ਐਫ ਕ੍ਰਾਸ, ਥੋੜੀ ਜਿਹੀ ਵੱਡੇ ਸਾਈਜ਼ ਵਾਲੀ ਹੈ ਜੀ।
ਠੀਕ ਆ, ਗੱਲਬਾਤ ਬਾਈ ਨਾਲ ਕਰਾਵਾਂਗੇ। ਇਹ ਕਿਹੜਾ ਸੂਆ ਵੀਰ?
ਇਹ ਬਈ ਬੂਟੇ ਦੂਜਾ ਸੂਆ, ਦੇਖ ਲੈ ਮੋਢਾ ਟੱਚ ਕਰਦੀ ਆ।
ਹੂੰ, ਵੱਡੀ ਵੈੜ ਹੈਗੀ।
ਵੱਡੀ ਵੈੜ, ਪੂਰੀ ਸੀਲ ਠੰਡੀ ਆ ਬਈ।
ਹੂੰ,
ਪਲੂਣ ਨੇ ਦੁੱਧ ਦਿੱਤਾ ਨੇ ਸੋਲਾਂ ਸਤਾਰਾਂ ਕਿਲੋ ਬਈ।
ਆ ਦੇਖੋ ਜੀ, ਕਰੋ ਚੈੱਕ। ਆ ਦੇਖੋ ਵੀਰੇ, ਨਹੀਂ ਹੈਗਾ।
ਦੇਖ ਬਈ ਹਵਾਨਾ ਫਿਕਸ, ਹਵਾਨਾ ਥਣ ਲੈ ਬਈ, ਪੂਰੀ ਸੀਲ ਠੰਡੀ, ਜਿਵੇਂ ਮਰਜ਼ੀ ਬੈਠਾ ਦੇ ਥੱਲੇ, ਕੋਈ ਚੱਕਰ ਹੀ ਨਹੀਂ।
ਓਕੇ। ਹੂੰ ਹੂੰ ਹੂੰ
ਲੈ ਆਪਾਂ ਚੀਪਾ ਵੀ ਖਿੱਚ ਕੇ ਦਿਖਾ ਦਿੰਦੇ ਲੈ।
ਆਹ ਤਾਂ ਕਮਾਲ ਆ ਹਨਾ, ਹਜੇ ਤਾਂ ਗੂੰਦ ਮਾਰ ਰਹੀ ਆ।
ਇਹ ਆ ਲੈ, ਇਹਦਾ ਗੂੰ ਨਹੀਂ ਮਾਰਦੀ ਜਮਾ ਬਈ।
ਆਹ ਦੇ। ਤੇ ਤੁਹਾਨੂੰ ਕਿੰਨੇ ਦਿਨ ਕੱਟ ਜੂ?
ਦਿਨ ਬਈ ਲੈ ਜੂ ਬੂਟੇ ਹਜੇ ਇਹ ਮੰਨ ਕੇ ਸੱਤ ਅੱਠ ਦਿਨ ਬਈ।
ਲੈ ਚਲੋ ਇਹਨੂੰ ਬਾਹਰ ਨੂੰ। ਤੇ ਸੀਲ ਸਾਊ ਦਾ ਅੰਤ ਕੋਈ ਨਹੀਂ ਹਨਾ।
ਹਾਂ ਹਾਂ ਬਈ, ਬਾਕੀ ਕੱਦ ਕੁੱਦ ਵਜਨ ਵਜਨ ਫੁੱਲ ਆ ਪੂਰਾ।
ਹੂੰ, ਫਿਰ ਕਿੰਨਾ ਕੁ ਦੁੱਧ ਦਿੱਤਾ ਪਹਿਲੇ ਸੂਏ ਦਾ?
ਪਹਿਲੇ ਸੇ ਵੀਰੇ ਸੋਲਾਂ ਸਤਾਰਾਂ ਕਿਲੋ ਦਿੱਤਾ, ਨਹੀਂ ਵੀਹ ਕਿਲੋ ਮੰਨ ਕੇ ਮਰਜ਼ੀ ਲੈ,
ਠੀਕ ਹੈ ਜੀ, ਵੀਹ ਕਿਲੋ ਦੁੱਧ ਦੁੱਧ ਇਹਨੇ ਦੇ ਦੇਣਾ। ਤੇ ਇੱਕ ਹੋਰ ਗੱਲ ਹੈ ਇਹਦੀ, ਖੁੱਚਾਂ ਤੋਂ ਤਾਂ ਵਾਲਾ ਹਵਾਨਾ ਹੀ ਰਹੂ ਇਹ, ਜਿੰਨੇ ਸੂਏ ਮਰਜੀ ਸੂਪੇ, ਫੀਟਿੰਗ ਵਾਲਾ।
ਜਿੰਨੇ ਵੀ ਮਰਜ਼ੀ। ਬਾਕੀ ਫੇਸ ਫੂਸ ਦੇਖ ਬਈ, ਕੋਈ ਗਾਂ ਪਾਣੀ ਬਹਿ ਡੰਗ ਆ।
ਹੂੰ ਹੂੰ ਨਹੀਂ ਨਹੀਂ, ਬੈੜ ਆ ਉਹਦੇ ਚ ਕਹਿ ਹੀ ਨਹੀਂ ਸਕਦਾ ਕੋਈ।
ਆਹ ਦੇਖ ਲੈ ਗਾਂ ਤੇ ਬਹਿੜ ਤਾਂ ਬਈ ਮੁਕਾਬਲਾ ਹੀ ਹੁੰਦਾ ਬਈ। ਲੈ
ਆਹ ਦੇਖੋ, ਫੇਸ ਕਰੋ ਚੈੱਕ, ਇੱਕ ਨੰਬਰ। ਲੈ ਚੱਲ ਵੀਰੇ। ਓਕੇ ਹੈ ਜੀ। ਤੇ ਬਾਕੀ ਦੀ ਗੱਲ, ਡੱਬ ਬਹੁਤ ਵਧੀਆ ਤੇ ਥੋੜੀ ਜਿਹੀ ਐਚ ਐਫ ਕ੍ਰਾਸ ਆ ਗਈ, ਉਹਦੇ ਨਾਲ ਇਹਨੇ ਗਰਮੀ ਨਹੀਂ ਜਮਾਂ ਹੀ ਮੰਨਣੀ। ਆਹ ਦੇਖੋ ਜੀ, ਤੇ ਦੁੱਧ ਵੀਹ ਕਿਲੋ ਬੈੜ ਨੇ ਦੇ ਦੇਣਾ, ਕੋਈ ਮਾਇਨੇ ਨਹੀਂ ਰੱਖਦਾ ਇਹਨੂੰ, ਵੱਡੇ ਸਾਈਜ਼ ਦੀ ਆ। ਠੀਕ ਹੈ ਜੀ। ਤੇ ਸੋਨੂੰ ਫਿਰ ਇਹਦੀ ਡਿਮਾਂਡ ਵੀਰ?
ਛੋਟਾ ਹੀ ਮੁੱਲ ਹੋਊ ਬਈ, ਹੋਊ ਕੋਈ ਐਵੇਂ ਸੱਤਰ ਪਝੱਤਰ ਤਾਂ ਨਹੀਂ ਆਪਾਂ ਮੰਗਣਾ, ਜਾਇਜ਼ ਭਾਈ ਹੋਊ, ਜਿਹੜੀ ਚੀਜ਼ ਜਿੰਨੇ ਦੀ ਹੈਗੀ ਆ ਬਈ ਉਹਨੇ ਦੀ ਦੱਸਾਂਗੇ।
ਓਕੇ, ਚਲੋ ਬੋਲ ਦਿਓ ਨੰਬਰ ਫਿਰ।
ਨੰਬਰ ਬਈ ਹੈਗਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਨਾਂ ਸੋਨੂੰ ਬਈ।
ਹੂੰ ਨਾ ਵੀਰੇ ਸੋਨੂੰ ਬਾਕੀ ਦਾ ਲੋਕ ਜਾਣਦੇ ਹੀ ਆ, ਕੋਈ ਇਹੋ ਜਿਹੀ ਗੱਲ ਨਹੀਂ ਦੱਸਣ ਦੇ ਆਪੇ।
ਦੱਸਣ ਦੀ ਲੋੜ ਹੀ ਨਹੀਂ ਬਈ ਯਾਰ, ਜਿਹੜੇ ਆਪਾਂ ਮਾਲ ਡੰਗਰ ਲਿਜਾਂਦੇ ਸਭ ਨੂੰ ਭੇਜਦਾ ਵੀਰੇ ਆਪਣੇ ਬਾਰੇ।
ਹਾਂ, ਪੰਜ ਵੈੜਾਂ ਵੀਰੇ, ਇੱਕ ਐਚ ਐਫ ਕ੍ਰਾਸ ਸਾਹੀਵਾਲ, ਤਿੰਨ ਜਰਸੀ ਪਲੂਣ, ਸੂਈ ਸਵਾਈ ਜਰਸੀ, ਬਾਰਾਂ ਕਿਲੋ ਬੌਲਾ, ਮਿਲਕ ਕਪੈਸਿਟੀ ਸੋਲਾਂ, ਮਗਰ ਬੱਛਾ ਜੀ। ਤੇ ਬਾਕੀ ਦਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਨੰਬਰ ਬਾਈ ਦਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਹਾਂ ਥਣ ਹੁਣ ਕੱਢੇ ਬਈ ਵਧੀਆ,
ਹੂੰ, ਆਹ ਦੇਖੋ ਜੀ, ਕੋਈ ਰੌਲਾ ਹੀ ਨਹੀਂ ਵੀਰੇ, ਇਹ ਤਾਂ ਜਿਹੜਾ ਮਰਜ਼ੀ ਮੰਗਾ ਲੇ।
ਹੁਣ ਥਣ ਕੱਢੇ ਬੈਠ ਜਿਹੜਾ ਮਰਜ਼ੀ ਬਈ, ਚਾਹੇ ਕੋਈ ਆਨਲਾਈਨ ਮੰਗਾ ਲੇ ਕੋਈ, ਜੇਰ ਤੱਲੇ ਦੀ ਆਪਾਂ ਵੀਡੀਓ ਪਾਵਾਂਗੇ ਮਾਲਕਾਂ ਨੂੰ।
ਓਕੇ ਜੀ, ਠੀਕ ਆ ਵੀਰੇ। ਤੇ ਬਾਕੀ ਪੰਜ ਨਗ ਸੀ, ਪੰਜੇ ਤੁਹਾਨੂੰ ਦਿਖਾ ਦੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।